ਯੂਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ ਚ ਇੱਕ ਯੁਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅੰਸਰ ਹੈ ਇਨਕਲੂਡਿੰਗ ਡਰਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ 엘ਿਮੈਂਟਸ ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਅੱਜ ਸਵੇਰੇ ਸਾਡੀ ਸੀਆਈਏ 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ اور ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ ਪੈਟਰੋਲਿੰਗ ਕਰ ਰਹੀ ਸੀ ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ ਜਿਹਦਾ ਨੰਬਰ ਹੈ ਪੀਬੀ 53ਈ 6771 ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ ਪ੍ਰਭਜੀਤ ਸਿੰਘ ਰਣਜੋਤ ਸਿੰਘ ਆਕਾਸ਼ ਮਾਰਵਾ ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦਸਿਆ ਇਹ 6 ਦੇ 6 ਜਿਹੜੇ ਵਿਅਕਤੀ ਐ ਇਹ ਮਲੋਟ ਡਿਸਟ੍ਰਿਕਟ ਸ਼ਿਰੀ ਮੁਖਸਰ ਸਾਹਿਬ ਦੇ ਰੈਂਡ ਵਾਲੇ ਉੱਥੇ ਦੇ ਵਸਨੀਕ ਐ ਤੇ ਜਦੋਂ ਮੌਕੇ ਤੇ ਡੀਐਸਪੀ ਸਿਟੀ 1 ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ ਚ ਸਾਨੂੰ 40 ਕਿਜੀ ਹੈਰੋਇਨ ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਐ ਉਹ ਇਸ ਗੱਡੀ ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਖੋਤਵਾਲੀ ਥਾਣੇ 'ਚ ਐਨਡੀਪੀਐਸ ਦੇ ਰਿਲੇਵੈਂਟ ਸੈਕਸ਼ਨ ਦੇ ਤਹਿਤ ਐਫਆਈਆਰ ਲੌਂਚ ਕੀਤਾ ਜਾ ਰਿਹਾ ਹੈ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਇਹਦੇ ਚ ਇਨਵੋਲਡ ਹੈ ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ-ਕੌਣ ਇਨਵੋਲਡ ਸੀਗੇ ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ ਇਹ ਸਾਰਾ ਜਿਹੜਾ ਨੈਕਸਸ ਹੈ ਬੈਕਵਰਡ ਐਂਡ ਫਾਰਵਰਡ ਲਿੰਕੇਜ ਇਹਨੂੰ ਅਸੀਂ ਇਹਨੂੰ ਅਸੀਂ ਅਨਰੈਵਲ ਕਰਾਂਗੇ ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ ਇਹ ਨਾਟ ਜਸਟ ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ ਔਰ ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ ਇਹਨਾਂ ਦੀ ਇਨਾਂ ਚੋਂ ਸਭ ਤੋਂ ਛੋਟੀ ਉਮਰ ਦਾ ਲੜਕਾ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ ਚ 33 ਸਾਲ ਹੈ ਜੋ ਲਖਵੀਰ ਸਿੰਘ ਹੈ ਇਨਾਂ ਛੇ ਚ ਬਾਕੀ ਸਾਰੇ ਬੇਰੋਜ਼ਗਾਰ ਹੈ ਸਿਰਫ ਜਿਹੜਾ ਲਖਵੀਰ ਸਿੰਘ ਔਰ ਫਲਖਾ ਹੈ ਉਹ ਕਾਰ ਬਾਜ਼ਾਰ ਦੀ ਸੇਲ ਪਰਚੇਸ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾ ਐਫ ਆਈ ਆਰ ਦਰਜ ਹੈ 2022 ਚ ਅੰਡਰ ਸੈਕਸ਼ਨ 308 365 342 506 148 149 ਆਈ ਪੀਸੀ ਐਂਡ ਆਰਮਜ਼ ਐਟ थाना ਸਿਟੀ ਮਲੌਰਟ ਮੁਖਸਰ ਸਾਹਿਬ ਵਿੱਚ ਔਰ ਜਿਹੜਾ ਪ੍ਰਭਜੀਤ ਸਿੰਘ ਹੈ 26 ਸਾਲ ਦਾ ਇਹ ਵੀ ਮਲੌਰ ਦਾ ਰਹਿਣ ਵਾਲਾ ਹੈ ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ ਨਾ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 ਕਿਜੀ ਹੈਰੋਇਨ ਹੈ ਔਰ ਜਿਹੜੀ ਗੱਡੀ ਜੇ ਬਰਾਮਦ ਹੋਈ ਹੈ ਬਲੈਕ ਫੋਰਚੂਨਰ ਉਹ ਅਸੀਂ ਕਬਜ਼ੇ 'ਚ ਲੈ ਲਈਏ ਐਂਡ ਜਿਵੇਂ ਮੈਂ ਦੱਸਿਆ ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ